ਪ੍ਰਧਾਨ ਜੀ, ਜਿਹੜਾ ਕੱਲ ਪ੍ਰਸ਼ਾਸਨ ਵੱਲੋਂ ਗਊ ਦਾ ਮਾਸ ਫੜਿਆ ਗਿਆ ਹੈ ਗੋਬਿੰਦਗੜ੍ਹ ਦੇ ਵਿੱਚ,
ਜੀ ਇੱਕ ਮਿੰਟ ਜੀ, ਇੱਕ ਮਿੰਟ, ਤੁਹਾਡੀ ਗੱਲ ਮੈਂ ਇੱਥੇ ਹੀ ਰੋਕ ਰਿਹਾ। ਆਹ ਵਰਡ ਤੁਸੀਂ ਗਲਤ ਕਹਿ ਰਹੇ ਹੋ ਕਿ ਪ੍ਰਸ਼ਾਸਨ ਕੰਨੀ ਤੋਂ ਫੜਿਆ ਗਿਆ। ਬਿਲਕੁਲ ਨਹੀਂ ਪ੍ਰਸ਼ਾਸਨ ਕੰਨੀ ਤੋਂ ਫੜਿਆ ਗਿਆ। ਪ੍ਰਸ਼ਾਸਨ ਤਾਂ ਸ਼ਹਿ ਹੈ ਵਿੱਚ, ਫੜਿਆ ਤਾਂ ਹਿੰਦੂ ਸੰਗਠਨਾਂ ਦੇ ਪ੍ਰਧਾਨਾਂ ਨੇ ਹੈ। ਉੱਥੇ ਪ੍ਰਸ਼ਾਸਨ ਕਿੱਥੇ ਹੈ? ਅਗਰ ਪ੍ਰਸ਼ਾਸਨ ਨੇ ਫੜਨਾ ਹੁੰਦਾ, ਕੀ ਤੁਹਾਨੂੰ ਲੱਗਦਾ ਵੀ ਇੱਕੋ Truck ਕਿਤੇ ਆਇਆ ਗਿਆ? ਬਿਲਕੁਲ ਨਹੀਂ ਹੈ। ਇੱਥੇ ਸਾਡੇ ਯੋਧੇ ਨੇ ਜਿਹੜੇ ਹਿੰਦੂ ਰਕਸ਼ਾ ਦਲ ਵਾਲੇ ਵੀ ਨੇ, ਹੋਰ ਸਾਰੀਆਂ ਹਿੰਦੂ ਜਥੇਬੰਦੀਆਂ ਨੇ ਰਲ ਕੇ ਇਹ ਸੰਘਰਸ਼ ਕਰਨ ਲਈ ਇਹਨਾਂ ਨੇ ਰਲ ਕੇ ਫੜਿਆ ਇਹ। ਇੱਥੇ ਪ੍ਰਸ਼ਾਸਨ ਦਾ ਨਲਾਇਕੀ ਹੈ, ਨਾ ਕਿ ਪ੍ਰਸ਼ਾਸਨ, ਮੈਂ ਇੱਥੇ ਸ਼ਾਬਾਸ਼ ਨਹੀਂ ਦੇਣੀ ਚਾਹੁੰਦਾ, ਪ੍ਰਸ਼ਾਸਨ ਦੀ ਨਲਾਇਕੀ ਹੈ ਇੱਥੇ ਕਿ ਪ੍ਰਸ਼ਾਸਨ ਨੂੰ ਇੱਕ Truck ਫੜਿਆ, ਕੋਈ ਕਿਤੇ Truck ਇਹ ਤਾਂ ਹੈ ਨਹੀਂ ਵੀ ਜ਼ਿਲ੍ਹੇ 'ਚ ਉੱਠ ਕੇ ਜ਼ਿਲ੍ਹੇ 'ਚ ਤੁਰ ਪਿਆ, ਕਿਤੋਂ ਤੋਂ Truck ਚੱਲ ਕੇ ਆਇਆ ਤੇ ਫਿਰ ਫੜ ਕੇ ਇਹਨਾਂ ਨੇ ਖਾਨਾ ਪੂਰਤੀ ਕੀ ਕੀਤੀ ਹੈ? ਅਸੀਂ ਦੋ ਬੰਦੇ ਅਰੈਸਟ ਕਰ ਲਏ, ਕਿਤੇ ਉਹ ਦੋ ਬੰਦਿਆਂ ਨੇ ਕ੍ਰਾਈਮ ਕੀਤਾ ਇਕੱਲਿਆਂ ਨੇ? ਇਹ ਚੀਜ਼ ਬਿਲਕੁਲ ਮੈਂ ਪ੍ਰਸ਼ਾਸਨ ਨੂੰ ਸਖਤੀ ਨਾਲ ਕਹਿ ਰਿਹਾ ਕਿ ਇਸ ਦੀ ਬਰੀਕੀ ਨਾਲ ਜਾਂਚ ਕੀਤੀ ਜਾਵੇ, ਗਊਆਂ ਕਿੱਥੇ ਕੱਟੀਆਂ ਗਈਆਂ, ਕਿੱਥੇ ਉਹਨਾਂ ਦੀ ਪੈਕਿੰਗ ਹੋਈ, Truck ਕਿੱਥੋਂ ਚੱਲਿਆ। ਇਹ ਦੋ ਬੰਦਿਆਂ ਦਾ ਕੰਮ ਨਹੀਂ ਹੈ। ਇਹ ਪ੍ਰਸ਼ਾਸਨ ਨੂੰ ਬੜੀ ਸਖਤੀ ਨਾਲ ਦੇਖ ਕੇ ਲਿਪਾ ਪੋਚੀ ਨਾ ਕੀਤੀ ਜਾਵੇ ਵੀ ਅਸੀਂ ਜੀ ਬੰਦੇ ਅਰੈਸਟ ਕਰ ਲਏ, ਸਾਨੂੰ ਇਹ ਸਾਡਾ ਦਿਲ ਰੱਖਣ ਲਈ ਬਿਲਕੁਲ ਚੀਜ਼ ਨੂੰ ਬਰਦਾਸ਼ਤ ਨਹੀਂ ਕਰਾਂਗੇ।
ਪ੍ਰਧਾਨ ਜੀ, ਕੀ ਲੱਗਦਾ ਤੁਹਾਨੂੰ ਵੀ ਕਿਉਂ ਤੇ ਕੌਣ ਕਰ ਰਿਹਾ ਹੈ ਸਭ?
ਜੀ ਹੱਦ ਹੋ ਗਈ ਜੀ। ਹੁਣ ਮੇਰੀ ਗੱਲ ਸੁਣੋ ਜੀ, ਕੱਲ੍ਹ ਵੀ ਆਪਾਂ ਦੇਖ ਰਹੇ ਹਾਂ ਵੀ ਹਾਂਜੀ, ਜਦੋਂ ਵੀ ਕੋਈ ਚੰਡੀਗੜ੍ਹ ਤੋਂ ਲਾ ਲਓ ਬਾਹਰੋਂ ਕੋਈ ਵੀ ਸ਼ਰਾਬ ਆ ਜਾਂਦੀ ਹੈ ਤਾਂ ਇਹ ਪ੍ਰਸ਼ਾਸਨ ਇੱਕ ਮਿੰਟ ਤੋਂ ਪਹਿਲਾਂ ਫੜ ਲੈਂਦਾ, ਇੱਕ ਬੋਤਲ ਹੀ ਹੋਵੇ ਚਾਹੇ। ਐਡਾ ਬੜਾ ਇਹ Truck ਹੈ, ਉਹ ਅੰਦਰ ਐਂਟਰ ਹੋਣਾ Punjab 'ਚ, ਇੱਥੋਂ ਕ੍ਰਾਸ ਹੋਣਾ ਹਾਈਵੇ 'ਤੇ, ਇਹ ਨਹੀਂ ਹੈ ਕੋਈ ਲਿੰਕ ਰੋਡ 'ਤੇ ਨਿਕਲ ਰਿਹਾ ਉਹ। ਤੇ ਇਹਦੇ 'ਚ ਤਾਂ ਮਿਲੀ ਭੁਗਤ ਹੈ ਜੀ ਪ੍ਰਸ਼ਾਸਨ ਤੇ ਸਰਕਾਰਾਂ ਦੀ। ਇਹ ਸਰਕਾਰਾਂ ਦਾ ਸਮਝਾ ਤੇ ਮਾਹੌਲ ਖਰਾਬ ਕਰਨੀ ਚਾਹੁੰਦੀਆਂ ਨੇ। ਇਹ ਤਾਂ ਹਿੰਦੂ ਸੰਗਠਨਾਂ ਨੂੰ ਦਬਾਉਣ ਦੀ ਸਾਜ਼ਿਸ਼ ਕੀਤੀ ਜਾ ਰਹੀ ਹੈ। ਪ੍ਰਸ਼ਾਸਨ ਦਾ ਫਰਜ਼ ਬਣਦਾ ਇਸ ਚੀਜ਼ 'ਤੇ ਕਿ ਪ੍ਰਸ਼ਾਸਨ ਉਹਨੂੰ ਬਰੀਕੀ ਨਾਲ ਜਾਂਚ ਕਰੇ, ਉਹਨੂੰ ਰਿਮਾਂਡ 'ਤੇ ਲੈ ਕੇ ਪੁੱਛਿਆ ਜਾਵੇ ਵੀ ਇਹ ਕਿੱਥੋਂ ਆ ਰਿਹਾ, ਕਿੱਥੇ ਪੈਕਿੰਗ ਹੋਈ ਹੈ। ਇਹ ਤਾਂ ਸੈਂਕੜੇ ਬੰਦੇ ਨਿਕਲਣਗੇ ਦੋਸ਼ੀ। ਕੱਲਾ ਪ੍ਰਸ਼ਾਸਨ ਇਸ ਚੀਜ਼ ਨੂੰ ਦੇਖ ਕੇ ਆਪਣੀ ਪਿੱਠ ਥਪਥਪਾ ਨਾ ਲਵੇ ਵੀ ਅਸੀਂ ਸ਼ਾਬਾਸ਼ੀ ਕਰ ਲਈ ਜੀ, ਉਹ ਪਰਚਾ ਦੇ ਕੇ ਬੰਦੇ ਫੜ ਲਏ। ਬਿਲਕੁਲ ਨਹੀਂ। ਜਦ ਤੱਕ ਇਸ ਬੰਦਿਆਂ ਦੀ ਸਾਨੂੰ ਜੜ ਨਹੀਂ ਪਤਾ ਲੱਗਦੀ, ਪ੍ਰਸ਼ਾਸਨ ਜੜ ਨਹੀਂ ਫੜਦਾ, ਜਦ ਤੱਕ ਅਸੀਂ ਚੁੱਪ ਨਹੀਂ ਬੈਠਾਂਗੇ।
ਕੀ ਕਰਨ ਜਾ ਰਹੀ ਹੈ ਤੁਹਾਡੀ ਜਿਹੜੀ ਸੰਸਥਾ, ਕਿਹੜੀ ਸੰਸਥਾ ਤੇ ਕੀ ਕਰਨ ਜਾ ਰਹੀ ਹੈ?
ਜੀ ਮੈਂ Shiv Sena Bal Thackeray Shinde Group ਤੋਂ Punjab ਵਾਈਸ ਪ੍ਰਧਾਨ ਹਰਪ੍ਰੀਤ ਸਿੰਘ ਲਾਲੀ Fatehgarh Sahib ਨੂੰ ਮੈਂ ਬਿਲੋਂਗ ਕਰਦਾ ਜੀ। ਸਾਡੀ ਸੰਸਥਾ ਜਿਹੜੀ ਇਸ ਚੀਜ਼ ਨੂੰ ਅਸੀਂ ਤਾਂ ਪਹਿਲਾਂ ਹੀ ਕਹਿੰਦੇ ਆ ਰਹੇ ਹਾਂ ਕਿ ਪ੍ਰਸ਼ਾਸਨ ਅਤੇ ਸਰਕਾਰਾਂ ਹਿੰਦੂ ਨੇਤਾਵਾਂ ਨੂੰ, ਉਹਨਾਂ ਦੀ ਆਵਾਜ਼ ਨੂੰ, ਉਹਨਾਂ ਦੇ ਕੰਮਕਾਰਾਂ ਨੂੰ ਦੱਬ ਰਹੀਆਂ ਨੇ। ਕਿੰਨੇ ਨਜਾਇਜ਼ ਪਰਚੇ ਪਾ ਕੇ ਜੀ, ਕਿੰਨੇ ਸਾਡੇ ਹਿੰਦੂ ਪ੍ਰਧਾਨ ਜਿਹੜੇ ਸੰਸਥਾ ਦੇ ਉਹ ਆਪਣੀ ਜਾਨ ਗਵਾ ਚੁੱਕੇ ਐਸੇ ਸੇਵਾ ਪਿੱਛੇ।
ਇਹ ਨਹੀਂ ਹੈ ਪ੍ਰਸ਼ਾਸਨ ਜਦ ਤੱਕ ਇੱਕ Truck ਅਸੀਂ ਫੜ ਲਿਆ, ਸਾਡੇ ਭਰਾਵਾਂ ਨੇ ਫੜਿਆ, ਕਿਸੇ ਨੇ ਵੀ ਫੜਿਆ, ਪ੍ਰਸ਼ਾਸਨ ਦਾ ਰੋਲ ਨਹੀਂ। ਫੜ ਕੇ ਪ੍ਰਸ਼ਾਸਨ ਦਾ ਜੋ ਰੋਲ ਸੀ, ਉਹਨੇ ਤਾਂ ਆਪਣਾ ਜੀ ਪਰਚਾ ਕੱਟਿਆ, ਦੋ ਬੰਦੇ ਕਰ ਰਹੇ ਅਰੈਸਟ, ਸਾਨੂੰ ਲੋਲੀਪੋਪ ਦੇਤਾ, ਬਸ ਗੱਲ ਖਤਮ। ਬਿਲਕੁਲ ਇੱਥੇ ਗੱਲ ਨਹੀਂ ਖਤਮ ਹੋਣੀ, ਇੱਥੇ ਤੋਂ ਗੱਲ ਸ਼ੁਰੂ ਹੋਊਗੀ। ਇਸ ਚੀਜ਼ ਦੀ ਮੈਂ ਪ੍ਰਸ਼ਾਸਨ ਨੂੰ ਵੀ ਕਹਿੰਦਾ ਤੇ ਸਰਕਾਰਾਂ ਨੂੰ ਵੀ ਕਹਿੰਦਾ, ਇਹ ਬਿਨਾਂ ਕਿਸੇ ਦੀ ਮਿਲੀ ਭੁਗਤ ਤੋਂ ਐਡਾ ਬੜਾ Truck ਕਿਤੇ ਤੁਹਾਡੇ ਕੋਲ ਕਿਤੇ ਪਹਿਲੀ ਵਾਰ ਆਇਆ ਹੋਊਗਾ? ਇਸ ਤੋਂ ਪਹਿਲਾਂ ਪਤਾ ਨਹੀਂ ਕਿੰਨੇ ਕੁ Truck ਇੱਥੇ ਕਿਹੜੇ ਹਿਸਾਬ ਨਾਲ ਆ ਚੁੱਕੇ ਨੇ। ਇਹ ਤਾਂ ਅਸੀਂ ਫੜਿਆ, ਪ੍ਰਸ਼ਾਸਨ ਦੇ ਵਿੱਚ ਕੋਈ ਰੋਲ ਨਹੀਂ ਨਾ ਹੈ, ਪਰ ਇਸ ਚੀਜ਼ ਦੀ ਸਾਨੂੰ ਕਿਉਂ ਲੋੜ ਪਈ ਫੜਨ ਦੀ? ਅਗਰ ਪ੍ਰਸ਼ਾਸਨ ਜਾਂ ਸਰਕਾਰਾਂ ਇਸ ਚੀਜ਼ ਨੂੰ ਉਹਨਾਂ ਦੀ ਡਿਊਟੀ ਬਣਦੀ ਹੈ, ਉਹੀ ਫੜ ਲੈਂਦੀਆਂ, ਨਾ ਤਸਕਰੀ ਹੋਣ ਦੇਣ ਗਊ ਮਾਤਾ ਦੀ, ਤਾਂ ਸਾਨੂੰ ਕੀ ਲੋੜ ਪਵੇ ਜੀ? ਫੇਰ ਬਦਨਾਮ ਸਾਡੇ ਹਿੰਦੂ ਸੰਗਠਨ ਕਰ ਦਿੰਦੇ ਨੇ ਸਰਕਾਰ। ਅਸੀਂ ਬਿਲਕੁਲ ਬੋਲਾਂਗੇ ਇਸ ਚੀਜ਼ ਤੇ। ਜ਼ਰੂਰੀ ਨਹੀਂ ਹੈ ਵੀ ਉਹ ਹਿੰਦੂ ਸੰਗਠਨ ਹੈ ਜੀ, ਇਕੱਲੇ ਹਿੰਦੂਆਂ ਦੀਆਂ ਪਾਰਟੀਆਂ ਨੇ। ਮੈਂ ਵੀ ਇੱਕ ਗੁਰਸਿੱਖ ਪਰਿਵਾਰ ਨੂੰ ਬਿਲੋਂਗ ਕਰਦਾ ਜੀ, ਮੈਂ ਫਿਰ ਵੀ ਨਾਲ ਖੜਾ। ਦੇਖੋ, ਇੱਥੇ ਧਰਮ ਜਾਤੀ ਵਾਲਾ ਮੈਂ ਕੋਈ ਮੁੱਦਾ ਨਹੀਂ ਰੱਖਣਾ ਚਾਹੁੰਦਾ। ਇਸ ਚੀਜ਼ ਨੂੰ ਬੜੀ ਬਰੀਕੀ ਨਾਲ ਜਾਂਚ ਕਰੇ ਸਾਡਾ ਪ੍ਰਸ਼ਾਸਨ।
ਤੁਸੀਂ ਬਾਰ-ਬਾਰ ਆਪਣੇ ਬਿਆਨ ਦੇ ਵਿੱਚ ਮਿਲੀ ਭੁਗਤ ਦੀ ਗੱਲ ਕੀਤੀ ਹੈ, ਕਿਹਦੀ ਮਿਲੀ ਭੁਗਤ ਦੀ ਗੱਲ ਕਰ ਰਹੇ ਹੋ?
ਸ਼੍ਰੀਮਾਨ ਜੀ, ਮਿਲੀ ਭੁਗਤ ਸਰਕਾਰਾਂ ਦੀ ਹੈ, ਮੌਜੂਦਾ ਸਰਕਾਰਾਂ ਦੀ ਹੈ, ਮੌਜੂਦਾ ਪ੍ਰਸ਼ਾਸਨ ਦੀ ਹੈ। ਬਿਨਾਂ ਮਿਲੀ ਭੁਗਤ ਤੋਂ ਲਓ, ਮੈਂ ਚੱਲਦਾ ਤੁਹਾਡੇ ਨਾਲ, ਮੇਰੇ ਨਾਲ ਬੈਠੋ ਗੱਡੀ 'ਚ, ਇੱਕ ਆਪਾਂ ਚਾਹੇ ਊਂ ਪੇਟੀ ਰੱਖ ਲਈਏ ਖਾਲੀ ਬੋਤਲਾਂ ਦੀ, ਆਹ ਤੁਹਾਨੂੰ ਜਦੀ ਆ ਕੇ ਰੋਕ ਕੇ ਮੇਰੇ ਤੋਂ ਪਹਿਲਾਂ ਪਰਚਾ ਦੇ ਦੇਣਗੇ। ਇੱਕ ਬੋਤਲ ਦਾ ਇਹਨਾਂ ਕੋਲ ਸਮੈਲ ਆ ਜਾਂਦੀ ਹੈ ਵੀ ਇਹ 'ਚ ਪੇਟੀ ਜਾ ਰਹੀ ਹੈ ਜਾਂ ਇੱਕ ਬੋਤਲ ਜਾ ਰਹੀ ਹੈ। ਐਡਾ ਬੜਾ Truck, ਉਹ ਤੇ ਕਈ ਇੰਨੇ ਸੈਂਕੜੇ ਗਊਆਂ ਦਾ ਮਾਸ, ਉਹ ਨਹੀਂ ਪਤਾ ਲੱਗ ਰਿਹਾ। ਸਾਫ਼ ਜ਼ਾਹਰ ਹੁੰਦਾ, ਅਸੀਂ ਕਹਿ ਨਹੀਂ ਰਹੇ, ਇਹ ਤਾਂ ਜਿਹਨੂੰ ਮਰਜ਼ੀ ਪੁੱਛੋ ਤੁਸੀਂ, ਬਿਨਾਂ ਕਿਸੇ ਦੀ ਮਿਲੀ ਭੁਗਤ Truck ਇੱਥੇ ਤੱਕ ਕਿਵੇਂ ਪਹੁੰਚ ਗਿਆ ਜੀ? ਕੀ ਪਿੱਛੇ ਕੋਈ ਨਾਕਾ ਨਹੀਂ ਸੀ? ਕਿ ਪਿੱਛੇ ਪ੍ਰਸ਼ਾਸਨ ਨਹੀਂ ਸੀ? ਕਿ ਇਕੱਲਾ ਇੱਥੇ ਆ ਕੇ ਉਹ ਕਰਨਾ ਸੀ? ਅਸੀਂ ਨਾ ਦੇਖਦੇ ਤਾਂ ਇਹਦਾ ਰੂਟੀਨ ਇਹ ਮੈਂ ਵੀ ਨਹੀਂ ਕਹਿੰਦਾ ਹੈਗਾ ਕੱਲ੍ਹ Truck ਪਹਿਲਾਂ ਆਇਆ ਹੋਊਗਾ, ਇਹ ਤਾਂ ਸਾਡੀ ਨਿਗਾਹ 'ਚ ਆ ਗਿਆ। ਉਸ ਤੋਂ ਪਹਿਲਾਂ ਸੈਂਕੜੇ Truck ਆਉਂਦੇ ਹੋਣਗੇ ਜੀ।
ਕੀ ਮੰਗ ਕਰਦੇ ਹੋ ਤੇ ਜਿਹੜੇ Shinde Group ਹੈ, ਅਗਲੀ ਉਹਦੀ ਕੀ ਕਾਰਵਾਈ ਹੋਊ?
ਵੀਰ ਜੀ, ਅਸੀਂ ਪੂਰੀ ਜਿਹੜੀ ਸਾਡੀ ਪਾਰਟੀ ਹੈ, ਸਾਰੇ ਹਿੰਦੂ ਸੰਗਠਨਾਂ ਦੇ ਨਾਲ ਖੜੀ ਹੈ। ਔਰ ਮੈਂ ਗੱਲ ਇੱਕ ਇਹ ਵੀ ਦੱਸਣੀ ਚਾਹੁੰਦਾ ਕਿ ਆਉਣ ਵਾਲੇ ਜਲਦ ਹੀ ਇੱਕ ਤਾਂ Fatehgarh Sahib ਦੇ ਐਸਐਸਪੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਜਾਊਗਾ ਜੀ। ਬਾਕੀ ਸਾਡੇ ਜੋ Punjab ਪ੍ਰਧਾਨ ਨੇ, ਉਹਨਾਂ ਕੰਨੀ ਤੋਂ ਜਲਦ ਹੀ ਪ੍ਰੈਸ ਨੋਟ ਜਾਰੀ ਕੀਤਾ ਜਾਊਗਾ ਡੀਜੀਪੀ ਅਤੇ ਸੀਐਮ ਸਾਹਿਬ ਦੇ ਨਾਮ ਤੇ। ਤੇ ਅਸੀਂ ਹਰ ਇੱਕ ਜ਼ਿਲ੍ਹੇ 'ਚ ਇਸ ਚੀਜ਼ ਦਾ ਪਾਰਟੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਅੱਗੇ ਅਸੀਂ ਖੜ੍ਹੇ ਹਾਂ ਤੇ ਖੜ੍ਹੇ ਰਹਾਂਗੇ। ਇਕੱਲੇ ਹਿੰਦੂ ਸਮਾਜ ਨਾਲ ਨਹੀਂ, ਹਰ ਇੱਕ ਸਮਾਜ ਨਾਲ ਅਸੀਂ ਖੜ੍ਹੇ ਹਾਂ। ਜਿਹਨੂੰ ਸਾਡੀ ਜਿੱਥੇ ਲੋੜ ਪੈਂਦੀ ਹੈ, ਅਸੀਂ 24 ਘੰਟੇ ਹਾਜ਼ਰ ਹਾਂ। ਤੁਸੀਂ Shiv Sena ਨੂੰ ਤਾਂ ਇੱਕ ਤਾਂ ਸਰਕਾਰਾਂ ਨੇ ਬਦਨਾਮ ਕਰ ਚੁੱਕਿਆ ਵੀ ਹਾਂਜੀ ਇਹ ਮਾਹੌਲ ਖਰਾਬ ਕਰਦੀਆਂ ਨੇ। ਕੀ ਮਾਹੌਲ ਖਰਾਬ ਕੀਤਾ ਜੀ? ਅਸੀਂ ਕਰ ਰਹੇ ਹਾਂ ਕਿ ਸਰਕਾਰਾਂ ਕਰ ਰਹੀਆਂ ਨੇ? ਸਰਕਾਰਾਂ ਸਾਨੂੰ ਦਬਾ ਰਹੀਆਂ ਨੇ, ਸਾਨੂੰ ਥ੍ਰੈਡ ਕਾਲਾਂ ਆ ਰਹੀਆਂ ਨੇ, ਸਰਕਾਰਾਂ ਸੁੱਤੀਆਂ ਪਈਆਂ ਨੇ ਵੀ ਹਜੇ ਤੱਕ ਇਹਨਾਂ ਤੋਂ ਇੱਕ ਕਾਲ ਨਹੀਂ ਨਿਕਲ ਸਕਦੀ। ਕਿਹੜੇ ਨੇਤਾ ਨੂੰ ਨਹੀਂ ਆਉਂਦੀ ਹੈਗੀ ਜੀ ਕਾਲ? ਕਿਉਂ ਆਉਂਦੀਆਂ ਨੇ ਇਹ?
ਹੁਣ ਜਿਹੜੀ ਤੁਸੀਂ, ਤੁਹਾਨੂੰ ਲੱਗਦਾ ਵੀ ਜਿਹੜੀ ਤੁਸੀਂ ਮੰਗ ਕੀਤੀ ਹੈ ਜਾਂ ਪ੍ਰਸ਼ਾਸਨ ਤੋਂ ਤੁਹਾਨੂੰ ਉਮੀਦ ਹੈਗੀ ਹੈ ਵੀ ਤੁਹਾਡਾ
ਸ਼੍ਰੀਮਾਨ ਜੀ, ਪ੍ਰਸ਼ਾਸਨ ਨੂੰ ਬੇਨਤੀ ਵੀ ਤੇ ਚੇਤਾਵਨੀ ਵੀ ਸਰਕਾਰ ਨੂੰ ਕਿ ਇਸ ਚੀਜ਼ ਦੀ ਜੜ ਫੜੀ ਜਾਵੇ। ਅਗਰ ਇਸ 'ਚ ਕੋਈ ਢਿੱਲ ਮੱਠ ਹੁੰਦੀ ਹੈ ਤਾਂ ਸਾਡੀ ਪਾਰਟੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਸਾਰੇ Punjab 'ਚ ਰੋਸ ਪ੍ਰਦਰਸ਼ਨ ਹੋਊਗਾ। ਰੋਸ ਪ੍ਰਦਰਸ਼ਨ ਦੇ ਨਾਲ ਜੇ ਕੋਈ ਵੀ ਨੁਕਸਾਨ ਹੁੰਦਾ ਹੈ, ਉਹ ਸਾਡੀ ਪਾਰਟੀ ਕੋਈ ਜ਼ਿੰਮੇਵਾਰ ਨਹੀਂ ਹੋਊਗੀ, ਉਸ ਦਾ ਪ੍ਰਸ਼ਾਸਨ ਅਤੇ ਮੌਜੂਦਾ ਸਰਕਾਰ ਜ਼ਿੰਮੇਵਾਰ ਹੋਊਗੀ।